ਲਓ ਜੀ, ਅੱਜ ਆਪਾਂ ਪਾਉਣ ਲੱਗੇ ਆਪਣੀ ਕਣਕ ਦੇ ਵਿੱਚ ਚੌਥਾ ਰੇਹ। ਤੇ ਵੈਸੇ ਤਾਂ ਤਿੰਨ ਹੀ ਪੈਂਦੇ ਨੇ, ਪਰ ਚੌਥਾ ਆਪਾਂ ਹਲਕਾ ਪਾ ਸਕਦੇ ਹਾਂ। ਤੇ ਉਹ ਤਾਂ ਪਾ ਸਕਦੇ ਹਾਂ ਵੀ ਕਣਕ ਆਪਣੀ ਥੋੜ੍ਹੀ ਜਿਹੀ ਠੰਡ ਦੇ ਕਾਰਨ ਕਰਕੇ ਦਬੀ ਹੋਈ ਆ, ਤੇ ਉਹਦੇ ਕਰਕੇ ਪਹਿਲਾਂ ਸਪਰੇਆਂ ਤਾਂ ਦੋ ਹੋ ਗਈਆਂ, ਪਰ ਜਿਹੜਾ ਇਹ ਰੇਹ ਆ, ਰੇਹ ਦੇ ਨਾਲ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਕਾਫੀ, ਇਹਦੇ ਨਾਲ ਗਰੋ ਲੱਗ ਜਾਣੀ ਕਰਨ ਇਹ ਵਧੀਆ। ਪਹਿਲਾਂ ਪਾਣੀ ਦਿੱਤਾ ਹੈ ਆਪਣਾ, ਤੇ ਹੁਣ ਆਹ ਰੇਹ ਪਾਉਣੇ ਆ, ਪਾਉਣਾ ਵੀ ਹਲਕਾ ਥੋੜ੍ਹਾ ਜਿਹਾ, ਨੋਰਮਲ ਜਿਹਾ ਰੱਖ ਕੇ। ਅੱਜ ਕਾਲਾ ਰਜੱਸਾ ਫੇਰ ਫਸ ਗਿਆ ਅੱਜ। ਇਹ ਮਸ਼ੀਨਾਂ ਵਾਲੇ ਡਰਾਈਵਰ ਨੇ, ਮਸ਼ੀਨਾਂ ਨੇ ਇਹਨਾਂ ਕੋਲੇ, ਕੰਬਾਈਨਾਂ, ਵੱਡੀਆਂ ਕੰਬਾਈਨਾਂ ਚਲਾਉਂਦੇ ਨੇ ਇਹ। ਅੱਜ ਆਪਾਂ ਰੇਹ ਪਾਉਣ ਲਾਤੇ ਵਿਚਾਰੇ। ਆਹ ਦੇਖੋ ਕਿਉਂ, ਵੈਸੇ ਦਬਦੇ ਨਹੀਂ ਹੈਗੇ ਇਹ, ਉਹ ਵੀ ਨਹੀਂ ਦਬਦੇ ਇਹ, ਚਾਹੇ ਗਿੱਲਾ ਹੋਵੇ ਤਾਂ ਵੀ ਨਹੀਂ ਦਬਦੇ। ਆਹ ਦੇਖੋ ਵੀ, ਮਿਹਨਤੀ ਬੰਦੇ ਨੇ। ਕਾਲੇ, ਸੂਰਾਂ ਦਾ ਕਿੰਨਾ ਕੁ ਉਹ ਆ ਵਿੱਚ? ਖਾਸੇ ਨੇ ਹਨਾ?
ਵਿੱਚ ਤਾਂ ਨਹੀਂ ਇੰਨਾ ਕਰਿਆ ਹੋਇਆ ਕੁਛ।
ਵੱਟਾਂ ਵੁੱਟਾਂ ਹੈਗੀਆਂ ਢਾਈਆਂ ਹੋਈਆਂ ਹਨਾ?
ਵੱਟਾਂ ਤਾਂ ਢਾਉਂਦੇ ਹੁੰਦੇ ਨੇ।
ਆਹ ਦੇਖੋ ਆਪਣਾ ਆਹ ਖਾਲ ਦੇਖੋ ਤੁਸੀਂ, ਆਹ ਵੀ ਖਾਲ ਵੀ ਢਾਹਿਆ ਪਿਆ, ਸ਼ੇਰ ਵੀ ਕਾਫੀ ਆ। ਤੇ ਹਵਾ ਵੀ ਚੱਲਦੀ ਆ, ਹਵਾ ਦੇ ਨਾਲ ਥੋੜ੍ਹਾ ਜਿਹਾ ਰੇਹ ਔਖਾ ਪਾਉਣਾ। ਵੈਸੇ ਜਿੱਧਰ ਨੂੰ ਹਵਾ ਚੱਲਦੀ ਉੱਧਰ ਨੂੰ ਸੌਖਾ ਪੈ ਜਾਂਦਾ, ਦੂਜੇ ਉਲਟ ਸਾਈਡ ਨੂੰ ਪਾਉਣਾ ਔਖਾ ਹੋ ਜਾਂਦਾ। ਆਹ ਥੋੜ੍ਹੀ ਜਿਹੀ ਦਿਖਾਉਣਾ ਤੁਹਾਨੂੰ, ਜਿੱਥੇ ਹੁਣ ਰੇਹ ਪਾ ਰਹੇ ਨੇ, ਇਹ ਥੋੜ੍ਹੀ ਦਬੀ ਹੋਈ ਹੈ, ਇੱਥੇ ਪਾਣੀ ਖੜ੍ਹ ਗਿਆ ਤੇ ਉਹਦੇ ਨਾਲ ਥੋੜ੍ਹਾ ਜਿਹਾ ਪ੍ਰੋਬਲਮ ਆ ਗਈ। ਬਾਕੀ ਤਾਂ ਓਕੇ ਸਾਰੀ ਆ, ਦੇਖੋ ਵਧੀਆ ਖੜ੍ਹੀ ਆ ਦੂਸਰੀ ਤਾਂ, ਪਰ ਇਹਦੇ ਵਿੱਚ ਪਾੜੇ ਬਹੁਤ ਨੇ। ਤੁਹਾਨੂੰ ਦਿਖਾਉਣਾ ਮੈਂ ਦੁਬਾਰਾ ਫੇਰ। ਆਹ ਦੇਖੋ, ਇਹ ਜਗ੍ਹਾ ਜਿਹੜੀ ਪਰਾਲੀ ਵਾਲੀ ਆ, ਪਰਾਲੀ ਵੀ ਅਜੇ ਉਵੇਂ ਹੀ ਪਈ ਆ, ਹਜੇ ਗਲੀ ਨਹੀਂ ਹੈਗੀ, ਹੁਣ ਗਲ ਜਾਣੀ ਆ ਵੈਸੇ ਇਹ। ਦੇਖੋ ਵੀ ਕਿੰਨੀ ਪ੍ਰੋਬਲਮ ਆਉਂਦੀ ਆ, ਤੁਸੀਂ ਆਪ ਦੇਖ ਲਓ। ਇਹ ਕਣਕ ਰਲਦੀ ਨਹੀਂ ਹੈਗੀ, ਤੇ ਕਿਉਂਕਿ ਜਦ ਨੂੰ ਇਹਨੇ ਵਧੀਆ ਹੋਣਾ, ਜਦੋਂ ਨਿੱਸਰ ਜਾਣਾ ਇਹਨੇ, ਫਿਰ ਉਹ ਗੱਲ ਨਹੀਂ ਬਣਦੀ। ਨਿੱਸਰਦੀ ਤਾਂ ਜ਼ਰੂਰ ਆ, ਪਰ ਉਹ ਉਵੇਂ ਨਹੀਂ ਨਿੱਸਰਦੀ, ਉਨੀ ਗੱਲ ਨਹੀਂ ਬਣਦੀ ਹੈਗੀ, ਉਹ ਚੀਜ਼ ਨਹੀਂ ਬਣਦੀ ਦੁਬਾਰਾ। ਦੇਖੋ ਤੁਸੀਂ, ਆਹ ਵਿੱਚ ਤੁਹਾਨੂੰ ਦਿਸਦੇ ਨੇ ਧੱਬੇ ਜਿਹੇ ਪਏ ਹੋਏ, ਇਹ ਪਾੜੇ ਨੇ। ਆਹ ਦੇਖੋ, ਤੁਹਾਨੂੰ ਮੈਂ ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾ ਦਿੰਦਾ। ਆਹ ਦੇਖੋ, ਇਹ ਜਿੱਥੇ ਜਿੱਥੇ ਪਰਾਲੀ ਦਾ ਹੈਗਾ ਸੀ, ਪਰਾਲੀ ਪਈ ਸੀ, ਉੱਥੇ ਉੱਥੇ ਇਹ ਜਗ੍ਹਾ ਰਹਿ ਗਈ। ਇਹ ਅੱਗੇ ਤੋਂ ਨਹੀਂ ਗਲਤੀ ਕਰਦੇ ਆਪਾਂ ਇਹੋ ਜਿਹੀ।
ਆਹ ਦੇਖੋ ਵੀ ਜਿਹੜੀ ਆਹ ਕਣਕ ਆ ਇੱਥੇ ਇੰਨੀ ਜਗ੍ਹਾ ਵੀ ਇਹ ਤਕੜੀ ਆ ਬਹੁਤ ਜ਼ਿਆਦਾ, ਉਹ ਪੀਲੀ ਹੈ। ਪੀਲੀ ਪਤਾ ਨਹੀਂ ਕਿਉਂ ਆ ਇਹ, ਹਰੇਕ ਸਾਲ ਇਹ ਪੀਲੀ ਹੋ ਜਾਂਦੀ ਆ। ਐਤਕੀ ਆਪਾਂ ਇਹਦੇ 'ਚ ਜਿਹੜਾ ਚੂਹਾ ਹਾਲਾ ਉਹ ਵੀ ਫੇਰਿਆ ਸੀ ਪਹਿਲਾਂ, ਪਾਣੀ ਦਾ ਖੜ੍ਹਿਆ ਹੀ ਨਹੀਂ ਹੈਗਾ, ਪਾਣੀ ਦਾ ਹੁਣ ਵੀ ਨਹੀਂ ਖੜ੍ਹਿਆ। ਪਰ ਇੱਥੇ ਫਸਲ ਜੇ ਤੁਹਾਨੂੰ ਦਿਖਾਵਾਂ ਮੈਂ, ਦੇਖੋ ਵੀ ਤੁਸੀਂ ਵੀ ਇਹ ਅਲੱਗ ਹੀ ਖੜ੍ਹੀ ਹੁੰਦੀ ਆ। ਇਹ 2-2.5 ਕੁ ਵਿੱਘੇ ਥਾਂ ਆ, ਇਹਦਾ ਫਸਲ ਆ ਜਿਹੜੀ ਅਲੱਗ ਹੀ ਆ ਇਹ। ਇਹਦੇ ਵਿੱਚ ਤਾਂ ਹੀ ਤਾਂ ਰੇਹ ਦੁਬਾਰਾ ਫਿਰ ਥੋੜ੍ਹਾ ਜਿਹਾ ਵੱਧ ਹੀ ਰੱਖਦੇ ਹਾਂ ਅਸੀਂ, ਅਤੇ ਜਿਹੜੀ ਸਪਰੇਅ ਆ ਉਹ ਵੀ ਇੱਥੇ ਇੱਕ ਅੱਧੀ ਵੱਧ ਹੀ ਹੁੰਦੀ ਆ। ਵੈਸੇ ਹੁਣ ਇਹਦੇ ਵਿੱਚ ਆਪਾਂ ਅਗਲੇ ਸਾਲ ਤੋਂ ਆਲੂਆਂ ਦਾ ਸਟਾਰਟਿੰਗ ਕਰਨੀ ਆ, ਆਲੂ ਹੀ ਲਾਇਆ ਕਰਾਂਗੇ ਇੱਥੇ, ਆਲੂਆਂ ਦਾ ਹੀ ਜ਼ਿਆਦਾ ਰੱਖਾਂਗੇ ਹੁਣ ਆਪਾਂ ਰੁਝਾਨ ਇੱਧਰ, ਕਿਉਂਕਿ ਕਣਕ ਥੋੜ੍ਹੀ ਜਿਹੀ ਡਾਊਨ ਹੀ ਰਹਿੰਦੀ ਹੈ ਇੱਥੇ। ਬਾਕੀ ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ ਬਲੌਗ ਦੇਖਣ ਲਈ। ਐਵੇਂ ਸਾਥ ਦਿੰਦੇ ਰਹੋ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।